ਅਜਮੇਰ ਸਿੰਘ ਔਲਖ ਯਾਦਗਾਰੀ ਐਵਾਰਡ। ਮਨਜੀਤ ਕੌਰ ਔਲਖ, ਰਾਜ ਜੋਸ਼ੀ, ਬਲਰਾਜ ਮਾਨ, ਮਨਜੀਤ ਸਿੰਘ ਚਹਿਲ ਅਤੇ ਸਰਦੂਲ ਸਿੰਘ ਚਹਿਲ ਦੇ ਵਿਸ਼ੇਸ਼ ਸਹਿਯੋਗ ਨਾਲ। ਲਟ ਲਟ ਕਰਕੇ ਬਲਦੀ ਲਾਟ, ਪਾਲੀ ਭੁਪਿੰਦਰ ਸਿੰਘ। ਉਹ ਇੱਕ ਲਾਟ ਹੈ। ਲਾਟ ਹੋਵੇ ਤੇ ਫਿਰ ਮੱਚੇ ਨਾ? ਫਿਰ ਭਲਾ ਲਾਟ ਹੀ ਕੀ ਹੋਈ? ਇਸੇ ਲਈ ਉਹ ਲਟ ਲਟ ਕਰਕੇ ਮੱਚ ਰਿਹਾ ਹੈ। ਕੋਈ ਬੋਲੇ ਜਾਂ ਨਾ, ਉਸ ਦਾ ਸੇਕ ਹਰ ਕੋਈ ਮਹਿਸੂਸ ਕਰ ਰਿਹਾ ਹੈ। ਕਿਸੇ ਲਈ ਉਹ ਸੇਕ ਨਿੱਘ ਹੈ, ਕਿਸੇ ਲਈ ਸੜਨ, ਕਿਸੇ ਲਈ ਅੱਗ ਹੈ, ਕਿਸੇ ਲਈ ਭਾਂਬੜ, ਕਿਸੇ ਲਈ ਚਾਨਣ ਹੈ, ਕਿਸੇ ਲਈ ਹੁਸਨ, ਕਿਸੇ ਲਈ ਤਾਕਤ ਹੈ, ਕਿਸੇ ਲਈ ਲਿਆਕਤ, ਕਿਸੇ ਲਈ ਕਸ ਕੇ ਵੱਢੀ ਚੂੰਢੀ ਹੈ, ਕਿਸੇ ਲਈ ਨਸ਼ਤਰ। ਸੇਕ ਤਾਂ ਸੇਕ ਹੈ, ਉਸ ਨੂੰ ਕੀ ਫਰਕ ਪੈਂਦਾ ਹੈ ਉਹ ਕਿਸੇ ਲਈ ਕੀ ਹੈ? ਉਸ ਨੂੰ ਚਿਟਿਆਈ ਹੇਠ ਛੁਪੀ ਕਾਲਖ ਲੱਭਣੀ ਆਉਂਦੀ ਹੈ, ਇਸੇ ਲਈ ਕਾਲਖ ਉਸ ਤੋਂ ਤ੍ਰਹਿੰਦੀ ਹੈ ਤੇ ਉਹ ਚਿੱਟਿਆਂ ਦੇ ਦੌਰ ਵਿੱਚ ਕਾਲਾ ਹਫ਼ਤਾ ਮਨਾਉਂਦਾ ਹੈ। ਚਿੱਟਿਆਂ ਦੇ ਕਾਲੇ ਵਣਜ ਦੀ ਖਿੱਲੀ ਉਡਾਉਂਦਾ ਹੈ ਤੇ ਆਪਣੇ ਹਿੱਸੇ ਦੀ ਕਾਲਖ ਧੋਣ ਦਾ ਯਤਨ ਕਰਦਾ ਹੈ। ਉਸ ਦੇ ਅੰਦਰ ਕੋਈ ਪਿਆਸਾ ਕਾਂ ਹੈ, ਜਿਸ ਦੇ ਹਿੱਸੇ ਦਾ ਪਾਣੀ ਅਗਵਾ ਹੋ ਗਿਆ ਹੈ। ਉਹ ਥੇਹਾਂ ਵਿੱਚ ਆਪਣੀਆਂ ਤੇਹਾਂ ਚੁੱਕੀ ਜ਼ਿੰਦਗੀ ਦੇ ਘੜੇ ਵਿੱਚ ਪੱਥਰ ਸੁੱਟੀ ਜਾ ਰਿਹਾ ਹੈ, ਪਰ ਪਾਣੀ ਹੋਵੇ ਤਾਂ ਬਾਹਰ ਆਵੇ। ਉੱਥੇ ਤਾਂ ਥੇਹ ਹੈ ਤੇ ਉਸ ਕੋਲ ਤੇਹ ਹੈ, ਪਰ ਉਹ ਮਰਦਾ ਨਹੀਂ। ਉਸ ਨੇ ਤੇਹ ਨੂੰ ਤਿਉ ਤੇ ਤੇਜ਼ ਵਿੱਚ ਬਦਲ ਲਿਆ ਹੈ। ਉਹ ਜ਼ਿੰਦਗੀ ਦੀ ਸੜਕ ਤੇ ਦੂਰ ਤੀਕ ਰੁਕੀ ਹੋਈ ਟ੍ਰੈਫਿਕ ਦੇਖਦਾ ਹੈ ਤੇ ਸੋਚਦਾ ਹੈ ਕਿ ਆਖਰ ਇਸ ਜਾਮ ਦਾ ਇਲਜ਼ਾਮ ਕਿਸ ਦੇ ਸਿਰ ਤੇ ਹੈ, ਤੇ ਰੁਕੀ ਹੋਈ ਟ੍ਰੈਫਿਕ ਦੇ ਪਹਿਲੇ ਸਿਰੇ ਤੋਂ ਆਖਰੀ ਸਿਰੇ ਤੱਕ ਦੀ ਯਾਤਰਾ ਕਰ ਉਸ ਦੇ ਲੱਗਣ ਤੇ ਖੁੱਲ੍ਹਣ ਦੀਆਂ ਕਿਆਸ ਅਰਾਈਆਂ ਕਰਦਾ ਹੋਇਆ ਮੂੰਹ ਫੱਟ ਹੋ ਜਾਂਦਾ ਹੈ ਤੇ ਉਸ ਦੇ ਦਬੰਗੀ ਬੋਲ ਪਾਤਰਾਂ ਦੀ ਜ਼ੁਬਾਨ ਤੇ ਚੜ੍ਹ ਦੁਨੀਆ ਦੇ ਹਰ ਕੋਨੇ ਵਿੱਚ ਬੈਠੇ ਦਰਸ਼ਕ ਤੀਕ ਪਹੁੰਚ ਜਾਂਦੇ ਨੇ। ਲਾਟ ਇੰਜ ਦੀ ਹੀ ਤਾਂ ਹੁੰਦੀ ਹੈ।
ਲਾਟ ਦਾ ਨਾ ਕੋਈ ਨਾਂ ਹੁੰਦਾ ਹੈ ਤੇ ਨਾ ਸਿਰਨਾਮਾ, ਨਾ ਉਹ ਕਿਸੇ ਵਰਗੀ ਹੋਰ ਹੁੰਦੀ ਹੈ ਤੇ ਨਾ ਕਿਸੇ ਵਰਗਾ ਹੋਣਾ ਲੋਚਦੀ ਹੈ। ਲਾਟ ਨੂੰ ਸਮਝਣ ਲਈ ਵੀ ਲਾਟ ਵਰਗਾ ਹੋਣਾ ਹੁੰਦਾ ਹੈ। ਉਹ ਇੰਜ ਹੀ ਲਾਟ ਵਾਂਗ ਲਟ-ਲਟ ਬਲਦਾ ਜ਼ਿੰਦਗੀ ਦੀ ਹਰ ਘੁਣਤਰ ਨੂੰ ਸਮਝਦਾ ਹੈ। ਉਹ ਤੂੰ ਨੂੰ ਵੀ ਪਹਿਚਾਣਦਾ ਹੈ ਤੇ ਮੈਂ ਨੂੰ ਵੀ। ਇਸੇ ਲਈ ਉਹ ਤੂੰ ਤੇ ਮੈਂ ਦੇ ਵਿਚਕਾਰ ਹੁੰਦੀ ਤੂੰ ਤੂੰ ਮੈਂ ਮੈਂ ਨੂੰ ਸਮਝ ਲੈਂਦਾ ਹੈ ਤੇ ਜਦ ਕੋਈ ਤੂੰ ਅਖੀਰ ਨੂੰ ਮੈਂ ਤੇ ਆ ਕੇ ਖੜ੍ਹ ਜਾਂਦੀ ਹੈ ਤਾਂ ਉਸ ਨੂੰ ਫਿੱਟ ਲਾਹਨਤ ਕਹਿ ਅਗਾਂਹ ਤੁਰ ਜਾਂਦਾ ਹੈ, ਉਹ ਚਾਹੇ ਮੁਹੱਬਤ ਹੋਵੇ ਜਾਂ ਸਿਆਸਤ। ਉਸ ਨੂੰ ਅਹਿਸਾਸ ਹੈ ਕਿ ਮਰਦ ਮਰਦ ਕਿਉਂ ਹੈ ਤੇ ਔਰਤ ਔਰਤ ਕਿਉਂ ਹੈ। ਇਸ ਲਈ ਉਹ ਦੋਹਾਂ ਦੀਆਂ ਤਿੜਕਣਾ, ਭਟਕਣਾ, ਮਟਕਣਾ, ਝਟਕਣਾ, ਲੋਚਾਂ ਤੇ ਸੋਚਾਂ ਨੂੰ ਜਾਣ ਲੈਂਦਾ ਹੈ। ਉਹ ਔਰਤ ਤੇ ਮਰਦ ਉਸ ਲਈ ਰੌਕੀ ਤੇ ਰੇਸ਼ਮਾ ਬਣ ਜਾਂਦੇ ਨੇ ਤੇ ਉਹ ਦਾਅਵਾ ਕਰਦਾ ਹੈ, ਜਿਸ ਨੇ ਲਾਹੌਰ ਨਹੀਂ ਦੇਖਿਆ ਉਹ ਤਾਂ ਭਾਵੇਂ ਜੰਮਿਆ ਹੋਵੇ, ਪਰ ਜਿਸ ਨੇ ਰੌਕੀ ਤੇ ਰੇਸ਼ਮਾ ਨਹੀਂ ਪੜ੍ਹਿਆ ਉਸ ਨੇ ਡੱਕਾ ਨਹੀਂ ਪੜ੍ਹਿਆ। ਇਹ ਉਸ ਦਾ ਭਰਮ ਵੀ ਹੋ ਸਕਦਾ ਹੈ, ਪਰ ਜਿਉਣ ਲਈ ਭਰਮ ਵੀ ਤਾਂ ਚਾਹੀਦੇ ਨੇ। ਉਹ ਲਾਟ ਹੈ, ਇਸ ਲਈ ਕਿਸੇ ਟੁੰਡੀ ਲਾਟ ਦੀ ਪਰਵਾਹ ਨਹੀਂ ਕਰਦਾ। ਮਨ ਆਈ ਕਹਿੰਦਾ ਹੈ, ਪਤੰਗ ਵਾਂਗ ਤੁਣਕੇ ਮਾਰਦਾ, ਸਿੰਗੀ ਕਾਟ ਜਿਉਂ ਪੱਛ ਲਾਉਂਦਾ, ਕਿਸੇ ਵੈਦ ਜਿਉਂ ਸਰਜਰੀ ਕਰਦਾ, ਤੰਦਰੁਸਤ ਸਮਾਜ ਦੀ ਕਣਸੋ ਲੈਂਦਾ ਤੁਰਿਆ ਜਾ ਰਿਹਾ ਹੈ। ਉਹ ਵਿਚਾਰਧਾਰਾ ਦੇ ਮੁਕਾਬਲੇ ਧਾਰਾ ਦਾ ਆਸ਼ਿਕ ਹੈ। ਧਾਰਾ ਉਸ ਲਈ ਝਰਨਾ ਹੈ ਜੋ ਉਛਲਦੀ ਕੁੱਦਦੀ, ਪੱਥਰਾਂ ਦੇ ਨਾਲ ਖਹਿੰਦੀ, ਮਨ ਮਰਜ਼ੀ ਨਾਲ ਵਹਿੰਦੀ ਤੇ ਹਮੇਸ਼ਾ ਸਫ਼ਰ ਵਿੱਚ ਰਹਿੰਦੀ। ਤੇ ਵਿਚਾਰਧਾਰਾ ਉਸ ਨਦੀ ਵਾਂਗ ਜੋ ਸੂਇਆਂ ਤੇ ਕੱਸੀਆਂ ਵਿੱਚ ਵੱਟਦੀ ਤੇ ਖਾਲਾਂ ਵਿੱਚ ਦੀ ਹੁੰਦੀ ਹੋਈ ਧਰਤੀ ਦੀ ਕਿਸੇ ਨੁੱਕਰੇ ਦਮ ਤੋੜ ਜਾਂਦੀ ਤੇ ਧਰਤੀ ਨੂੰ ਫਿਰ ਕਿਸੇ ਹੋਰ ਵਿਚਾਰਧਾਰਾ ਦੀ ਉਡੀਕ ਰਹਿੰਦੀ। ਪਰ ਧਾਰਾ ਹਮੇਸ਼ਾ ਵਗਦੀ ਰਹਿੰਦੀ ਝਰਨੇ ਵਾਂਗ, ਇਸ ਲਈ ਉਹ ਧਾਰਾ ਨੂੰ ਵਿਚਾਰਧਾਰਾ ਮੰਨ ਕੇ ਤੁਰਿਆ ਜਾ ਰਿਹਾ ਹੈ।
ਤੁਸੀਂ ਲਾਟ ਨੂੰ ਸਿਰਫ ਬਾਹਰੋਂ ਦੇਖਿਆ ਹੈ, ਉਸ ਦਾ ਅੰਦਰ ਨਹੀਂ ਫਰੋਲਿਆ। ਤੁਹਾਨੂੰ ਨਹੀਂ ਪਤਾ ਕਿ ਲਟ-ਲਟ ਕਰਕੇ ਬਲਦੀ ਲਾਟ ਦੇ ਧੁਰ ਅੰਦਰ ਅੱਗ ਨਹੀਂ ਹੁੰਦੀ, ਇੱਕ ਖਲਾ ਵੀ ਹੁੰਦਾ ਹੈ ਤੇ ਹਨੇਰਾ ਵੀ ਹੁੰਦਾ ਹੈ। ਖਲਾ ਜਿੰਨਾ ਡੂੰਘਾ ਹੁੰਦਾ ਹੈ ਤੇ ਹਨੇਰਾ ਜਿੰਨਾ ਗਾੜ੍ਹਾ ਹੁੰਦਾ ਹੈ, ਚਾਨਣ ਦੀ ਤਲਾਸ਼ ਓਨੀ ਤਿੱਖੀ ਹੁੰਦੀ ਹੈ। ਤੇ ਜਦ ਉਹ ਚਾਨਣ ਦੀ ਤਲਾਸ਼ ਧੁਰ ਅੰਦਰਲੇ ਕਾਲੇ ਰੰਗ ਤੋਂ ਚੱਲ ਕੇ ਵਿਚਕਾਰਲੇ ਪੀਲੇ ਤੇ ਬਾਹਰਲੇ ਨੀਲੇ ਰੰਗ ਤੀਕ ਪਹੁੰਚਦੀ ਹੈ, ਤਾਂ ਰੰਗਮੰਚ ਦੀ ਸਰਜ਼ਮੀਂ ਤੇ ਉਤਰਦੀ ਹੋਈ ਸੈਂਕੜੇ ਰੰਗਾਂ ਵਿੱਚ ਫੈਲ ਜਾਂਦੀ ਹੈ। ਇਸੇ ਲਈ ਉਸ ਦੇ ਚਾਨਣ ਨੂੰ ਮੈਥ ਦੀ ਕਿਸੇ ਥਿਊਰਮ ਵਾਂਗ ਸਿੱਧ ਨਹੀਂ ਕੀਤਾ ਜਾ ਸਕਦਾ ਤੇ ਨਾ ਹੀ ਏ ਆਈ ਦੇ ਕਿਸੇ ਐਲਗੋਰਿਦਮ ਵਾਂਗ ਪ੍ਰੋਗਰਾਮ ਕੀਤਾ ਜਾ ਸਕਦਾ ਹੈ। ਉਹ ਜ਼ਿੰਦਗੀ 'ਚ ਵਰਬਲ ਹੈ ਤੇ ਵੋਕਲ ਹੈ, ਪਰ ਰੰਗਮੰਚ ਤੇ ਨਾਨ ਵਰਬਲ ਹੈ। ਮੱਚਦੇ ਹੋਏ ਜਜ਼ਬੇ ਉਸ ਲਈ ਭਾਸ਼ਾ ਬਣ ਜਾਂਦੇ ਨੇ ਤੇ ਰੰਗਮੰਚ ਇੱਕ ਲੈਬੋਰਟਰੀ। ਫਿਰ ਜਦ ਮਨਮੰਚ ਤੇ ਰੰਗਮੰਚ ਇੱਕ ਸੁਰ ਹੋ ਜਾਂਦੇ ਨੇ ਤਾਂ ਕੋਈ ਸਿਰਜਣਾ ਉਗਦੀ ਹੈ। ਫਿਰ ਹਰ ਚੌਂਕ ਤੋਂ ਸ਼ਹਿਰ ਦਿਸਦਾ ਹੈ। ਫਿਰ ਬੰਦਾ ਮਿੱਟੀ ਦਾ ਬਾਵਾ ਨਹੀਂ ਰਹਿੰਦਾ, ਉਸ ਨੂੰ ਹਰ ਰੰਗ ਦੀ ਪਛਾਣ ਆ ਜਾਂਦੀ ਹੈ ਤੇ ਉਹ ਸਵਾਲ ਕਰਦਾ ਹੈ ਕਿ ਤੁਹਾਨੂੰ ਕਿਹੜਾ ਰੰਗ ਪਸੰਦ ਹੈ। ਫਿਰ ਉਸ ਨੂੰ ਸਮਝ ਆਉਂਦਾ ਹੈ ਕੋਈ ਈਡੀਪਸ ਕੰਪਲੈਕਸ, ਰਾਤ ਚਾਨਣੀ ਦਾ ਰਹੱਸ ਤੇ ਟੈਰੋਰਿਸਟ ਦੀ ਪ੍ਰੇਮਿਕਾ ਹੋਣ ਦੇ ਅਰਥ, ਤੇ ਜ਼ਿੰਦਗੀ ਦਿੱਲੀ ਵਾਂਗ ਜੰਗ ਦਾ ਮਰਕਜ਼ ਬਣਦੀ ਹੈ। ਫਿਰ ਜਦ ਜੰਗ ਦਾ ਮਰਕਜ਼ ਬਣੀ ਜ਼ਿੰਦਗੀ ਰੂਪੀ ਦਿੱਲੀ ਦੇ ਕਿਸੇ ਮੋੜ ਤੇ ਜਾਂ ਕਿਸੇ ਰੋਡ ਤੇ ਕੋਈ ਹਾਦਸਾ ਵਾਪਰਦਾ ਹੈ ਤਾਂ ਸਮਝ ਆਉਂਦੀ ਹੈ ਕਿ ਸੁਪਨੇ ਦਾ ਕਤਲ ਸਿਆਸੀ ਕਿਵੇਂ ਹੁੰਦਾ ਹੈ ਤੇ ਗੈਰ ਸਿਆਸੀ ਕਿਵੇਂ। ਫਿਰ ਜ਼ਿੰਦਗੀ ਹੋਵੇ ਜਾਂ ਨਾਟਕ, ਉਸ ਦਾ ਸ਼ਾਸਤਰ, ਉਸ ਦੀ ਪਛਾਣ, ਉਸ ਦੀਆਂ ਪਰਤਾਂ, ਉਸ ਦਾ ਚਿੰਤਨ, ਉਸ ਦਾ ਸਿਧਾਂਤ ਤੇ ਵਿਹਾਰ ਤੁਹਾਡੇ ਪੋਟਿਆਂ ਤੇ ਆ ਜਾਂਦਾ ਹੈ। ਫਿਰ ਮੱਚਦੀ ਹੋਈ ਲਾਟ ਸਫ਼ਰ ਕਰਦੀ ਹੈ ਇੱਕ ਮਾਧਿਅਮ ਤੋਂ ਦੂਜੇ ਮਾਧਿਅਮ ਤੱਕ। ਰੰਗਮੰਚ ਤੇ ਆਉਂਦੀ ਹੈ ਤਾਂ ਜਾਮ ਬਣ ਜਾਂਦੀ ਹੈ, ਸਫ਼ਿਆਂ ਤੇ ਫੈਲਦੀ ਹੈ ਤਾਂ ਰੌਕੀ ਰੇਸ਼ਮਾ, ਸਕਰੀਨ ਤੇ ਆਉਂਦੀ ਹੈ ਤਾਂ ਸਟੂਪਿਡ ਸੈਵਨ ਤੇ ਗੁਰਮੁਖ ਬਣ ਜਾਂਦੀ ਹੈ। ਹੁਣ ਉਹ ਲਾਟ ਰੰਗਮੰਚ ਦੇ ਅਸੀਮ ਅੰਬਰ ਤੀਕ ਫੈਲ ਗਈ ਹੈ। ਰੰਗਮੰਚ ਦੇ ਸਾਰੇ ਸਿਤਾਰੇ ਉਸ ਦੀ ਬੁੱਕਲ ਵਿੱਚ ਹਨ ਤੇ ਉਹ ਇੱਕ ਇੱਕ ਨੂੰ ਖਿਆਲਾਂ ਦੀ ਕੱਚੀ ਲੱਸੀ ਨਾਲ ਨੁਹਾਉਂਦਾ, ਧੁਆਉਂਦਾ, ਸ਼ਿੰਗਾਰਦਾ, ਪਿਆਰ ਦਾ, ਦੁਲਾਰ ਦਾ ਥਾਂ ਥਾਂ ਟਿਕਾ ਰਿਹਾ ਹੈ, ਤਾਂ ਜੋ ਫਿੱਕੀ ਨਾ ਪਵੇ ਕਿਸੇ ਦੀ ਚਮਕ ਤੇ ਉਹ ਖੁਦ ਅੰਬਰ ਦੀ ਫੁਲਕਾਰੀ ਦੀ ਬੁੱਕਲ ਮਾਰ ਅਗਲੇ ਸਫ਼ਰ ਲਈ ਅਦਬਾਂ ਦੇ ਕਿਸੇ ਹੋਰ ਸ਼ਹਿਰ ਵਿੱਚ ਨਿਕਲ ਗਿਆ ਹੈ। ਲਾਟ ਹਜ਼ਾਰ ਰੰਗੀ ਹੋ ਗਈ ਹੈ।